ਲੋਕ ਹਿੱਤ, ਲੋਕਾਂ ਦੀ ਆਵਾਜ਼।
ਲੋਕ ਹਿੱਤ ਤੇ ਪੰਜਾਬ ਪੇਂਡੂ ਪੱਤਰਕਾਰ ਚੈਨਲ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪਿੰਡ ਆਸਲ ਉਤਾੜ ਵਿਖੇ ਉਸ ਵੇਲੇ ਬੜਾ ਵੱਡਾ ਬਰਬਾਦੀ ਦਾ ਮੰਜ਼ਰ ਵੇਖਣ ਨੂੰ ਮਿਲਿਆ, ਜਦੋਂ ਬੀਤੀ ਰਾਤ ਇੱਕ ਘਰ 'ਚ ਦਾਖਲ ਹੋ ਕੇ ਕੁਝ ਅਨਸਰਾਂ ਵੱਲੋਂ ਭਾਰੀ ਗੁੰਡਾਗਰਦੀ ਕਰਦਿਆਂ ਜਿੱਥੇ ਘਰ ਦੇ ਸਮਾਨ ਦੀ ਭੰਨਤੋੜ ਕੀਤੀ, ਉੱਥੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇਹ ਪਰਿਵਾਰ ਦੀ ਮੁਖੀ ਬੀਬੀ ਅਤੇ ਉਸਦੇ ਪੁੱਤਰ ਨੇ ਬੜੇ ਡਰ ਦੇ ਮਾਹੌਲ 'ਚ ਗੱਲਬਾਤ ਕਰਦਿਆਂ ਦੱਸਿਆ। ਇਸੇ ਤਰ੍ਹਾਂ ਇੱਕ ਵਿਧਵਾ ਔਰਤ ਨੇ ਦੱਸਿਆ ਕਿ ਉਸਦਾ ਪਤੀ ਸਿਰ ਤੇ ਨਹੀਂ ਤੇ ਨਾ ਹੀ ਉਸਦਾ ਕੋਈ ਪੁੱਤਰ ਹੈ ਤੇ ਉਸਦੇ ਘਰ ਦੀ ਵੀ ਭੰਨਤੋੜ ਇਸੇ ਤਰ੍ਹਾਂ ਹੀ ਕੀਤੀ ਗਈ ਤੇ ਨਾਲ ਉਸਦੇ ਘਰੋਂ ਸਮਾਨ ਤੇ ਨਕਦੀ ਵੀ ਚੋਰੀ ਕੀਤੀ ਗਈ ਦੱਸੀ ਜਾਂਦੀ ਹੈ। ਇਸ ਸੰਬੰਧੀ ਐਸਐਚਓ ਵਲਟੋਹਾ ਕੀ ਕਹਿੰਦੇ ਹਨ, ਸੁਣਿਓ, ਅਤੇ ਪੀੜਤ ਪਰਿਵਾਰ ਕੀ ਕਹਿੰਦਾ ਹੈ, ਇਹ ਸੁਣਿਓ। ਸਾਡੇ ਚੈਨਲ ਨੂੰ YouTube, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਆਹ ਫਰਿੱਜ ਵੀ ਮੇਰੇ ਸਾਰੇ ਤੋੜ ਭੰਨ ਗਏ, ਜੋ ਸਮਾਨ ਮੇਰਾ ਉਹਨਾਂ ਨੇ ਤੋੜ ਭੰਨ।
ਇਹ ਗੋਲੀ ਕਾਹਦੀ, ਇਹ ਪਿਸਤੌਲ ਦੀ ਹੈ, ਕਾਹਦੀ ਆ?
ਪਤਾ ਨਹੀਂ ਕਿਹੜੀ ਚੀਜ਼ ਦੀ ਹੈ। ਮੈਂ ਇੱਥੋਂ ਭੱਜ ਗਿਆ ਜਦੋਂ ਗੋਲੀ ਚਲਾਈ ਹੈ, ਮੈਂ ਘਰੋਂ ਨਿਕਲ ਕੇ ਭੱਜ ਗਿਆ, ਮੈਂ ਇੱਥੋਂ ਪੌੜੀਆਂ ਚੜ੍ਹ ਕੇ।
ਇਹ ਮਤਲਬ ਕਿੰਨੇ ਜਾਣੇ ਜਦੋਂ ਤੁਹਾਡੇ ਤੇ ਹਮਲਾ ਹੋਇਆ, ਕਿੰਨੇ ਬੰਦੇ ਸੀ ਜਦੋਂ ਹਮਲਾ ਹੋਇਆ?
50-60 ਦੇ ਲਾਗੇ ਹੈਗੇ।
ਇਹ ਕਿੰਨੇ ਕੁ ਟਾਈਮ ਦੀ ਗੱਲ ਹੈ ਰਾਤ?
ਟਾਈਮ ਹੈਗਾ ਵਾ, 7 ਕੁ ਦਾ ਟਾਈਮ ਹੈਗਾ, 7 ਤੋਂ ਪਹਿਲਾਂ ਦੀ ਗੱਲ ਹੈ।
ਇਹ ਕਾਰਨ ਕੀ ਬਣਿਆ ਝਗੜੇ ਦਾ? ਕੀ ਮਤਲਬ ਕਿ ਕਿਹੜੀ ਗੱਲ ਝਗੜਾ ਹੋਇਆ?
ਝਗੜਾ ਬਾਹਰ ਛੋਟਾ ਹੀ ਲੜਿਆ ਵਾ ਕਿਤੇ।
ਕੀ ਨਾਂ ਤੇਰੇ ਭਰਾ ਦਾ?
ਲਵਪ੍ਰੀਤ।
ਅੱਛਾ, ਇਹ ਜਿਹੜੇ ਬੰਦਿਆਂ ਨੇ ਝਗੜਾ ਕੀਤਾ ਉਹ ਕੌਣ ਹੈ? ਜਿਹਨੇ ਤੇ ਹਮਲਾ ਕੀਤਾ ਉਹ ਕੌਣ ਹੈ? ਉਹਨਾਂ ਦੇ ਕੌਣ?
ਇੱਧਰੋਂ ਵਿਹੜੇ ਦੇ ਆ ਮੁੰਡੇ ਉਹ।
ਉਹਨਾਂ ਦਾ ਨਾਂ ਕੀ ਹੈ?
ਉਹਨਾਂ ਦੇ ਡੈਡੀ ਦਾ ਨਾਂ ਸੀਸੂ ਆ ਤੇ ਮੁੰਡੇ ਦਾ ਨਾਂ ਗੁਰਦੇਵ, ਇੱਕ ਦਾ ਨਾਂ।
ਇਹ ਬਾਹਰੋਂ ਬੰਦੇ ਲਿਆ ਕੇ ਤੁਹਾਡੇ ਗਲ ਪਏ?
ਹਾਂਜੀ, ਬਾਹਰੋਂ ਬੰਦੇ ਸੱਦੇ।
ਮੇਰਾ ਭਜੋ।
ਤੇ ਕਿੱਥੋਂ ਰਹਿਣ ਵਾਲੇ ਜੀ?
ਆਸਲ ਦੇ, ਆਸਲਾਂ ਚ।
ਅੱਛਾ ਮਾਤਾ, ਰਾਤ ਕੀ ਗੱਲ ਹੋਈ ਆ?
ਇਹ ਗੱਲ ਕੋਈ ਨਹੀਂ, ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਸਾਡਾ ਘਰ ਬੂਹਾ ਭੰਨ ਗਏ ਆ।
ਕੌਣ ਭੰਨ ਕੇ ਗਿਆ?
ਮਜਬੀ ਸਿੱਖ।
ਤੇ ਕਿੰਨੇ ਕੁ ਜੀ ਆਏ, ਕਿੰਨੇ ਕੁ ਬੰਦੇ ਆਏ?
ਜੀ ਚੋਖੇ ਆਏ ਆ, ਕਿੰਨੇ ਦਾ?
50-60 ਹੈਗੇ ਆ।
50-60 ਬੰਦੇ ਆਏ।
ਇਹ ਪਤਾ ਨਹੀਂ ਲੱਗਾ ਕਿਹੜੀ ਗੱਲੋਂ ਤੁਹਾਡਾ ਘਰ ਭੰਨਿਆ ਜਾਂ ਤੁਹਾਨੂੰ ਕਿਹੜੀ ਗੱਲੋਂ ਲੜਾਈ ਹੋਈ ਹੈ?
ਕੋਈ ਮਾੜਾ ਜਿਹਾ ਬਾਹਰ ਮੁੰਡੇ ਮੁੰਡੇ ਹੀ ਲੜ ਪਏ ਮਾੜਾ ਜਿਹਾ।
ਅੱਛਾ।
ਹਾਂ, ਛੋਟਾ ਮੁੰਡਾ ਕਿਸੇ ਨਾਲ ਲੜ ਪਿਆ।
ਅੱਛਾ।
ਤੇ ਉੱਥੇ ਦੂਜੇ ਆਏ ਨੇ, ਸੀਸੇ ਦੇ ਮੁੰਡੇ ਆਏ ਨੇ, ਸੀਸਾ ਆਇਆ ਵਾ। ਸਾਡੇ ਬੰਦੇ ਲੈ ਕੇ ਆਇਆ 50-60 ਰੁਪਏ, 50-60 ਬੰਦੇ। ਸਾਡੇ ਫਰਿੱਜ ਵੀ ਭੰਨ ਗਏ, ਅਲਮਾਰੀਆਂ ਭੰਨ ਗਏ, ਮੋਟਰਸਾਈਕਲ ਵੀ ਭੰਨ ਗਏ ਆ।
ਇਹ ਤੁਸੀਂ
ਪੈਸੇ, ਹਾਂ, ਥਾਣੇ ਪੈਸੇ ਵੀ ਲੈ ਗਏ, ਪੈਸੇ ਪੇਟੀ ਦੇ ਪੈਸੇ।
ਥਾਣੇ ਦਰਖਾਸਤ ਦਿੱਤੀ ਇਹਦੇ ਬਾਰੇ ਕੋਈ ਥਾਣੇ?
ਹੈਂ?
ਥਾਣੇ ਦਰਖਾਸਤ ਦਿੱਤੀ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਇਹ ਪੁਲਿਸ ਰਾਤ ਹੀ ਆ ਗਈ?
ਹਾਂ, ਪੁਲਿਸ ਮੌਕਾ ਵੇਖ ਕੇ ਗਈ।
ਇਹ ਪੁਲਿਸ ਰਾਤ ਆਈ ਕਿ ਦਿਨੇ ਆਈ ਆ?
ਰਾਤ।
ਨਹੀਂ, ਰਾਤ ਮੌਕੇ ਤੇ ਮੰਗਾ ਲਈ ਆ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਸੀਤਾ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਸਲ ਉਤਾੜ।
ਇਹ ਮਾਤਾ ਜੀ, ਤੁਹਾਡੇ ਘਰ ਦੀ ਤੋੜ ਭੰਨ ਕੀਤੀ, ਕਿਹੜੇ ਲੋਕਾਂ ਵੱਲੋਂ ਕੀਤੀ ਗਈ, ਕੀ ਹੋਇਆ?
ਉਹਨਾਂ ਮੁੰਡਿਆਂ ਵੱਲੋਂ, ਗੁੰਡਿਆਂ ਵੱਲੋਂ ਹੀ।
ਅੱਛਾ, ਜਿਹੜਾ ਨੇ ਉਹ ਦੂਜੇ ਘਰ ਦੇ ਵਿੱਚ ਕੀਤਾ?
ਹਾਂ, ਦੂਜੇ ਘਰ ਦੇ ਵਿੱਚ ਕੀਤਾ।
ਕੀ ਗੱਲ ਹੋਈ, ਤੁਹਾਡੇ ਘਰੇ ਕਿਉਂ ਤੋੜ ਭੰਨ ਕੀਤੀ?
ਕੀ ਪਤਾ ਨਾ, ਕਿਸੇ ਗੱਲ ਦਾ ਹੀ ਨਹੀਂ ਮੈਨੂੰ ਪਤਾ ਤੇ ਸਾਨੂੰ ਤਾਂ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਵਿੱਚ ਕੋਈ ਹੈਗਾ ਹੀ ਨਹੀਂ, ਸਾਡਾ ਰੋਲ ਹੀ ਨਹੀਂ ਹੈਗਾ ਵਿੱਚ ਤੇ ਕੋਈ, ਨਾ ਮੇਰਾ ਬੰਦਾ ਸਿਰ ਤੇ, ਨਾ ਮੇਰਾ ਪੁੱਤ ਸਿਰ ਤੇ। ਸਾਡਾ ਤਾਂ ਕੋਈ ਰੋਲ ਹੀ ਹੈਗਾ ਨਹੀਂ। ਮਾਵਾਂ ਧੀਆਂ ਘਰ ਹੁੰਦੀਆਂ, ਸਾਨੂੰ ਵੀ ਵੱਢ ਜਾਣਾ ਸੀ, ਸਾਡੇ ਤਾਂ ਲੈਣ ਦੇਣ ਸਾਰਾ ਕੁਝ ਲੈ ਗਏ। ਮੈਂ ਤਾਂ ਕੁੜੀ ਕੋਲ ਜਾਣਾ ਸੀ, ਉਹ ਵੀ ਸਾਰਾ ਕੁਝ ਲੈ ਗਏ, ਪੈਸਾ ਧੇਲਾ ਜਿਹੜਾ ਜੋੜਿਆ ਸੀ ਉਹ ਵੀ ਲੈ ਗਏ। ਮੇਰਾ ਸਿਲੰਡਰ ਵੀ ਨਹੀਂ ਹੈਗਾ, ਗੈਸ ਵੀ ਨਹੀਂ, ਸਾਰਾ ਕੁਛ ਹੀ ਤੋੜ ਭੰਨ ਗਏ। ਕੋਈ ਚੀਜ਼ ਹੀ ਨਹੀਂ ਮੇਰੀ ਰਹਿਣ ਦਿੱਤੀ। ਮੇਰਾ ਕੀ ਗੁਨਾਹ ਹੈ? ਮੈਂ ਇਹਨਾਂ ਦੇ ਕਿਹੜਾ ਕੋਈ ਨਾਲ ਤੁਰੀ ਫਿਰਦੀ ਜਾਂ ਕੀ ਗੱਲ ਸੀ?
ਤੇ ਤੁਹਾਡੇ ਤੇ ਕਾਹਤੋਂ ਮਾਤਾ ਇਸ ਤਰ੍ਹਾਂ ਕੀਤਾ ਵਾ? ਤੁਹਾਡੀ ਉਹਨਾਂ ਨਾਲ ਕੋਈ ਜਿਨ੍ਹਾਂ ਦੇ ਘਰੇ?
ਮੇਰੀ ਕੋਈ ਸਬੰਧ ਹੀ ਨਹੀਂ ਕਿਸੇ ਦੇ ਨਾਲ ਤੇ ਸਾਡਾ ਕੋਈ ਲੜਾਈ ਨਹੀਂ, ਝਗੜਾ ਨਹੀਂ, ਭਾਵੇਂ ਆਂਢ ਗੁਆਂਢ ਤੋਂ ਪੁੱਛ ਲਾਂ।
ਪਤਾ ਲੱਗਾ ਤੁਹਾਨੂੰ ਕਿਹੜੇ ਮੁੰਡੇ ਆ?
ਪਤਾ ਲੱਗਾ, ਇੱਕ ਜੱਗਾ, ਇੱਕ ਗਾਂਧੀ ਆ।
ਅੱਛਾ।
ਇਹੋ ਸਾਰੇ ਵਿੱਚ ਮੌਜੂਦ ਹੈ।
ਆਸਲਾਂ ਦੇ ਹੀ ਆ?
ਹਾਂ, ਆਸਲਾਂ ਦੇ ਹੀ ਆ ਮੁੰਡੇ।
ਕੀ ਪੁਲਿਸ ਤੋਂ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਆ ਵੀ ਚੱਲ ਆ ਮੇਰਾ ਕੋਈ ਸੁਣਵਾਈ ਇਨਸਾਫ ਮਿਲੇ। ਮੈਂ ਰੰਡੀ ਰਾਨੇ ਆ, ਮੇਰਾ ਕੀ ਆ?
ਹਾਂਜੀ ਸਰ, ਪਿੰਡ ਆਸਲ ਉਤਾੜ ਦੇ ਵਿੱਚ ਜਿਹੜਾ ਘਟਨਾਕ੍ਰਮ ਹੋਇਆ ਜੀ, ਕੀ ਗੱਲਬਾਤ ਹੋਈ ਹੈ ਤੇ ਕੀ ਕਾਰਵਾਈ ਅਮਲ ਚ ਲਿਆਂਦੀ ਗਈ?
ਜੀ, ਕੱਲ ਤਕਰੀਬਨ ਰਾਤ 9:30, 10 ਵਜੇ ਇਨਫੋਰਮੇਸ਼ਨ ਮਿਲੀ ਸੀ ਕੋਈ ਲੜਾਈ ਝਗੜੇ ਦੀ।
ਜੀ।
ਮੌਕੇ ਤੇ ਅਸੀਂ ਪੁੱਜੇ ਉੱਥੇ।
ਜੀ।
ਮੌਕੇ ਤੇ ਜਾ ਕੇ ਪਤਾ ਲੱਗਾ ਕਿ ਦੋ ਮੁੰਡੇ ਆਪਸ 'ਚ ਝਗੜੇ ਆ। ਗੁਰਦੇਵ ਸਿੰਘ ਸਨ of Bakhshish Singh ਵਾਸੀ ਆਸਲ ਉਤਾੜ ਤੇ ਲਵਪ੍ਰੀਤ ਸਿੰਘ ਸਨ of Satnam Singh ਵਾਸੀ ਆਸਲ ਉਤਾੜ।
ਜੀ।
ਇਸ ਝਗੜੇ ਤੋਂ ਬਾਅਦ ਜਿਹੜਾ ਗੁਰਦੇਵ ਸਿੰਘ ਹੈ, ਇਹਨੇ ਕੋਈ ਆਪਣੇ ਸਾਥੀ ਮੰਗਾ ਕੇ ਕੋਈ ਜਿਹੜਾ ਲਵਪ੍ਰੀਤ ਸਿੰਘ ਦਾ ਘਰ ਆ, ਇਹਦਾ ਜਿਹੜਾ ਬ੍ਰਦਰ ਉੱਥੇ ਘਰੇ ਸੀਗਾ, ਸੋਨੂ ਪੁੱਤਰ ਸਤਨਾਮ ਸਿੰਘ ਵਾਸੀ ਆਸਲ ਉਤਾੜ।
ਜੀ।
ਇਹਨਾਂ ਦੇ ਘਰ ਜਾ ਕੇ ਕਾਫੀ ਜ਼ਿਆਦਾ ਭੰਨਤੋੜ ਕੀਤੀ ਆ, ਘਰ ਦਾ ਜਿਹੜਾ ਸਮਾਨ ਆ ਉਹਦਾ ਨੁਕਸਾਨ ਕੀਤਾ ਆ। ਤੇ ਮੌਕੇ ਤੇ ਸਾਰੀ ਚੀਜ਼ ਤਸਦੀਕ ਕੀਤੀ ਹੈ। ਤੇ ਇਹਨੂੰ ਸੋਨੂ ਸਿੰਘ ਪੁੱਤਰ ਸਤਨਾਮ ਸਿੰਘ ਨੂੰ ਆਪਾਂ ਥਾਣੇ ਬੁਲਾਇਆ, ਬਿਆਨ ਇਹਦੇ ਦਰਜ ਕਰ ਰਹੇ ਆ। ਬਿਆਨਾਂ ਮੁਤਾਬਕ ਜੋ ਕਾਰਵਾਈ ਬਣਦੀ ਆ, FIR ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਜੀ ਸਰ, ਹੋਰ ਸੱਟਾਂ ਲੱਗਣ ਦੀ ਵੀ ਕਿਸੇ ਨੂੰ ਹੈਗੀ ਆ ਖਬਰ ਕਿ?
ਨਹੀਂ, ਸੱਟ ਨਹੀਂ ਕਿਸੇ ਦੇ ਕੋਈ ਲੱਗੀ, ਸਮਾਨ ਦਾ ਨੁਕਸਾਨ ਹੋਇਆ ਹੈ।
ਜੀ ਸਰ, ਇੱਕ ਗੋਲੀ ਚੱਲਣ ਦੀ ਵੀ ਇਹਨਾਂ ਵੱਲੋਂ ਕਹੀ ਜਾ ਰਹੀ ਹੈ ਖਬਰ ਕੋਈ?
ਮੌਕੇ ਤੇ ਗਏ, ਮੌਕੇ ਤੇ ਕੋਈ ਗੋਲੀ ਚੱਲਣ ਦੀ ਕੋਈ ਇਹੋ ਜਿਹੀ ਗੱਲ ਫਿਲਹਾਲ ਸਾਹਮਣੇ ਨਹੀਂ ਆਈ। ਫਿਰ ਵੀ ਜੇ ਬਿਆਨਾਂ ਦੇ ਵਿੱਚ ਮੌਕੇ ਤੇ ਦੁਬਾਰਾ ਤਸਦੀਕ ਕਰਕੇ ਜੇ ਕੋਈ ਗੱਲ ਇਹੋ ਜਿਹੀ ਸਾਹਮਣੇ ਆਉਂਦੀ ਆ ਤਾਂ FIR ਦੇ ਵਿੱਚ ਜੋ ਅਸਲਾ ਐਕਟ ਦੇ ਅਧੀਨ ਬਣਦੀਆਂ ਧਾਰਾਵਾਂ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਜੀ, ਧੰਨਵਾਦ ਸਰ।